ਪਰ ਤੁਸਨ ਘਟਨ ਕੀਤਾ ਕਿ ਆ ਕੀ ਕਹਿਣਾ ਚਾਹੋਗੇ ਜਿਹੜਾ ਪਾਰਟੀ ਅੱਜ ਹਲਕਾ ਤੋਂ ਪੰਪਾ ਹਮਨ ਸ਼ਰਮਣੀ ਗਲੀਦਾਲ ਦੇ ਉਮੀਦਵਾਰ ਸਾਡੇ ਸ਼ਿਖਾ ਜੀ ਵਿਭਾਗ ਜੀਵੰਦਕੌਰ ਜੀ ਦਾਹਾ ਜੀ ਉਹਨਾਂ ਦਾ ਦਫਤਰ ਵਾਲੀ ਸ਼ਰਮਣੀ ਗਲੀਦਾਲ ਨੂੰ ਅੱਛਾ ਬਾਲ ਰੱਦੇ ਕੋਨੇ ਆ ਇਹ ਜਿਹਨੇ ਬਲਾਕ ਦੇ ਦਫਤਰ ਜਿਹੜੇ ਵਿਕਲਪ ਬਲਾਕ ਦੇ ਪਿੰਡ ਨੇ ਉਹ ਸਾਰੇ ਇਹਨਾਂ ਤਾਇਸ਼ ਹੋਏ ਨੇ ਅਗਲੇ ਸਾਰਿਆਂ ਮੈਂ ਸ਼ਰਤਾਂ ਨੂੰ ਤੁਹਾਡੇ ਵੀਡੀਓ ਰਹਿ ਵੀ ਬੈਂਤੀ ਚਾਹੇਗਾ ਕਿ ਕਿਉਂ ਉੱਥੇ ਕੋਈ ਵੀ ਗੱਲਬਾਤ ਹੈ ਕੋਈ ਕੋਈ ਮਤਲਬ ਹੈ ਕੋਈ ਅੱਗੇ ਚਬਾਅ ਕੋਲ ਚੋਂ ਸਭ ਤੋਂ ਜੂਕ ਚੋਂ ਆਈ ਤੇ ਵੀ ਵੀਡੀਓ ਵੀ ਆਇਆ ਨਹੀਂ ਉਹਨਾਂ ਨੇ ਕੱਟ ਦੋ ਅੱਜ ਸਭ ਤੋਂ ਲੈ ਕੇ ਬੋਲਾਈ ਉਹਦੇ ਸਾਰੇ ਵਰਕਰ ਸਹਿਬਾਨ ਅੱਜ ਜਿਹੜਾ ਛਮਾਲ ਦਫ਼ਤਰ ਹੈ ਇਹਦੇ ਨਾਲ ਸਾਰਾ ਕੰਨੀਵੰਦ ਦੇ ਜਿੰਨੇ ਪਿੰਡ ਆਉਂਦੇ ਨੇ ਇਹਦੇ ਵਿੱਚ ਸਾਰੇ ਦਫ਼ਤਰਾਂ ਦਾ ਕਾਰਜ ਹੋਣੀ ਤੇ ਸਾਰੇਆਂ ਸ਼ਾਰਗਤੀਆਂ ਦਫ਼ਤਰ ਦੇ ਵਿੱਚੋਂ ਤਰਤਾ ਨਾ ਹੈ ਜਾਉਂਦਾ ਤਰਤਾ ਨੇ ਇਹ ਦਫ਼ਤਰ ਨਾਲ ਮੁਲੇਗਾ ਵੀ ਤੁਸੇ ਮਕਦੂਰ ਨਾ ਜਾਣਾ ਪਾਏ ਇੱਥੇ ਵਰਕਾਂ ਦਾ ਇਹਨੂੰ ਤਾਲਮੇਲ ਕਰਨਾ ਕਿ ਇਹਨਾਂ ਕੰਮ ਕਾਰ ਦਾ ਵਿਸ਼ੇਸ਼ਮ ਹੈ ਕੋਈ ਸਾਰਾ ਦਾ ਸਾਰੇ ਇੱਥੇ ਦੇ ਇੱਥੇ ਹੀ ਹੋਵੇਗਾ ਇਸੇ ਸਕੇ ਕੋਲ ਗਿਆ ਬਹੁਤ ਮਹੱਤਵਪੂਰਨ ਹੈ ਦੱਸਾਈ ਦੇਣਾ ਹੈ ਤੇ ਸਾਰੇ ਵਰਕਾਂ ਨੂੰ ਅਪੀਲ ਕਰਨਾ ਕਿ ਆਪੋ ਆਪਣੇ ਜਿੱਥੇ ਜਿੱਥੇ ਵੇਣਾਂ ਦੀਆਂ ਦੋ ਜਿਹੜੇ ਜਿਹੜੇ ਪੁਨਾਂ ਜਿਹੜੇ ਪੁਨਾਂ ਜਿਹੜੇ ਉਹ ਨਾਲ ਵੇਖਣ ਉਹ ਤੇ ਬਰਖਾਣਾ ਤਾਲ ਜਿਹੜਾ ਉਹ ਲੋਕਾਣਾ ਤਾਲ ਬਣੀ ਜਾਉਂਦਾ ਉਹ ਵਾਗੇ ਵੀ ਨਾਲ ਆਉਂਦਾ ਕਾਟਰ ਕੀਤਾ ਗਿਆ ਦਫਤਰ ਦਾ ਕੀ ਕੰਨਾ ਜਾਓਗੇ ਅੱਜ ਜਿਹੜਾ ਚਮਾਲ ਦਫ਼ਤਰ ਦਾ ਜਿਹੜਾ ਸਾਡਾ ਬਹੁਤ ਵੱਡਾ ਕਸਬਾ ਹੈ ਕੋਸਵਾ 17000 ਰੋਪਾ ਦਾ ਸੈਂਟਰ ਪੈਂਦਾ ਹੈ ਸਾਰੇ ਇਲਾਕੇ ਦਾ ਉਹਦਾ ਅਧਿਕਾਰਚਾਰ ਸਾਡੇ ਇਥੇ ਕੈਂਡੀਡੇਟ ਨੇ ਸਲਕੇ ਦੇ ਐਮਐਲਏ ਨੇ ਸੁਮਨ ਕੌਰ ਜੀ ਪ੍ਰਿੰਸ ਸਾਹਿਬ ਉਹਨਾਂ ਬੋਲੋ ਕੀਤਾ ਗਿਆ ਬਰਕਰਾਰਾਂ ਦੇ ਵਿੱਚ ਬਹੁਤ ਛਾ ਹੈ ਸਾਰਿਆਂ ਦੇ ਬੜੇ ਚਿਰ ਤੋਂ ਬਰਕਰਾਰ ਲੱਗੇ ਇਸ ਕੰਮ ਦੇ ਵਿੱਚ ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਿਨਦਰ ਹਲਕੇ ਦੇ ਵਿੱਚ ਅਕਾਲੀ ਗੱਲ ਦੀ ਜਿਹੜੀ ਲਹਿਰ ਹੈ ਉਹ ਵੱਧ ਹੀ ਜਾਂਦੀ ਹੈ ਤੇ ਵਰਕਰਾਂ ਦੇ ਵਿੱਚ ਵੀ ਸ਼ਾਂਤ ਹੁੰਦਾ ਜਾਂਦਾ ਹੈ ਅੱਜ ਵੀ ਮੇਰੇ ਕੋਲ ਦਫ਼ਤਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਸਾਰੇ ਹਲਕੇ ਦੇ ਜਿਹੜੀ ਲੀਡਰਸ਼ਿਪ ਹੈ ਉਹ ਸਾਰੇ ਇੱਥੇ ਹਾਜ਼ਰ ਹੈ ਸੋ ਵੈਲਟੂ ਦੀ ਕਿਰਪਾ ਰਾਏ ਜਿਹੜੀ ਸੀਟ ਹੈ ਆਪਣੇ ਤਰਫ ਤਾਰ ਨੇ ਵੀਪਾ ਜੀ ਬੜੀ ਸ਼ਾਨੋ ਸ਼ੌਕਤ ਨਾਲ ਵੱਡੇ ਮਾਰ ਦੇ ਨਾਲ ਜਿੱਤਿਆ ਤੇ ਕੀ ਲੋਕਾਂ ਨੂੰ ਫੀਲ ਕਰਦੇ ਜਾਂ ਵਰਕਰਾਂ ਨੂੰ ਵਰਕਰਾਂ ਨੂੰ ਕਹਿੰਦੇ ਆ ਵੀ ਪੰਜਾਬ ਲੋਕਾਂ ਨੇ ਸਾਰਾ ਕੁਝ ਦੇਖ ਲਿਆ ਜਦੋਂ ਪਹਿਲਾਂ ਕਾਂਗਰਸ ਦੇ 5 ਸਾਲ ਦੇਖ ਲਿਆ ਪੰਜ ਸਾਲਾ ਇਦਾਂ ਦੇ ਵੀ ਹੋ ਗਏ ਨੇ ਕੰਮ ਨਾ ਕੋਈ ਪੰਜ ਸਾਲਾਂ ਚੋਂ ਨਾ ਚ ਹੋਇਆ ਨਾ ਪਏ ਨਾ ਪੰਜ ਸਾਲਾਂ ਚ ਪੋਨੇ ਪੰਜ ਸਾਲਾਂ ਚ ਹੋਇਆ ਸਾਲ ਕਿ ਰਹ ਗਿਆ ਹੁਣ ਤੱਕ ਕੀ ਹੋਣਾ ਸੋ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਤ ਹੈ ਕੋਈ ਡਵੈਲਪਮੈਂਟ ਨਾ ਨੀ ਚੀ ਜੀ ਰਿਹਾ ਪਿਸ਼ਵਤ ਹੱਦਾ ਬੰਦੇ ਸਾਰੇ ਪਾਰ ਕਰਕੇ ਊਟਾ ਖੂਹਾ ਇੰਨੀਆਂ ਜਿਆਦਾ ਹੈ ਜਿਹਦੇ ਹਿਸਾਬ ਕਿਤਾਬ ਕੋਈ ਨਹੀਂ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਤ ਨਹੀਂ ਸਮਝਦਾ ਸੋ ਮੈਂ ਅਪੀਲ ਕਰਦਾ ਤਰ ਤਰ ਦੇ ਹਲਕੇ ਨੂੰ ਵੀ ਜੇ ਤਾਂ ਤੁਸੀਂ ਫੇਰ ਵਧੀਆ ਰਾਜ ਲਿਆਉਣਾ ਹੈ ਪੰਜਾਬ ਦੀ ਡਿਵੈਲਪਮੈਂਟ ਕਰਾਉਣੀ ਹੈ ਸੁੱਖ ਸ਼ਾਂਤੀ ਇੱਥੇ ਬਹਾਲ ਕਰਨੀ ਹੈ ਆ ਜਿਹੜੇ ਠੱਗਾ ਲਟੇਰਿਆ ਤੋਂ ਬਚਣਾ ਤੇ ਨਸ਼ੇੜੀਆਂ ਨੂੰ ਖਤਮ ਕਰਨਾ ਪੰਜਾਬ ਚ ਹੁਣ ਤਾਂ ਆਕਾਲੀ ਦਲ ਦੇ ਵੀਰਵਾਰ ਨੂੰ ਟਕਰੀ ਦੇ ਚੋਣ ਸ਼ਾਮ ਤੇ ਮੋਰਾਂ ਲਾ ਕੇ ਜਿਤਾਓ ਅਸੀਂ ਗਰੰਟੀ ਦਿੰਦੇ ਆ ਕਿ ਅਸੀਂ ਪਹਿਲੇ 6 ਮਹੀਨਿਆਂ ਚ ਸਾਰਾ ਪੰਜਾਬ ਦਾ ਜਿਹੜਾ ਇਹਨੇ ਵਿਗੜੇ ਹਾਲਾਤਾਂ ਨੂੰ ਠੀਕ ਕਰਾਂਗੇ